ਜੋ ਪਿਛਲੇ ਦਿਨਾਂ 'ਚ ਜ਼ਹਿਰੀਲੀ ਸ਼ਰਾਬ ਨਾਲ ਹਲਕਾ ਸੁਨਾਮ ਤੇ ਦਿੜਬਾ ਦੇ ਵਿੱਚ ਮੌਤਾਂ ਹੋਈਆਂ ਔਰ 14 ਮੌਤਾਂ ਤਾਂ ਸਿਰਫ ਸੁਨਾਮ ਹਲਕੇ ਦੇ ਰਵਿਦਾਸਪੁਰਾ ਟਿੱਬੀ ਔਰ ਜੋਗਿਆਂ ਵਾਲੀ ਬਸਤੀ 'ਚ ਹੋਈਆਂ ਔਰ ਕੁਝ ਜ਼ੇਰੇ ਇਲਾਜ ਵੀ ਹੈ ਹਸਪਤਾਲਾਂ ਦੇ ਵਿੱਚ। ਕੁਝ ਪਰਿਵਾਰਾਂ ਨੂੰ ਮੁਆਵਜ਼ਾ ਮਿਲਿਆ 2-2 ਲੱਖ ਰੁਪਇਆ, ਪਰ ਸਾਰਿਆਂ ਨੂੰ ਨਹੀਂ ਮਿਲਿਆ। ਅਗਾਂਹ ਕਿੰਨਾ ਮੁਆਵਜ਼ਾ ਦੇਣਾ ਹੈ? ਸ਼੍ਰੋਮਣੀ ਅਕਾਲੀ ਦਲ ਦੀ ਮੰਗ ਹੈ ਕਿ ਘੱਟੋ ਘੱਟ 20-20 ਲੱਖ ਰੁਪਇਆ ਮੁਆਵਜ਼ਾ ਇਹਨਾਂ ਪਰਿਵਾਰਾਂ ਨੂੰ ਮਿਲੇ ਔਰ ਨੌਕਰੀ ਇਹਨਾਂ ਨੂੰ ਦਿੱਤੀ ਜਾਵੇ। ਮੁੱਖ ਮੰਤਰੀ ਕਹਿ ਕੇ ਤਾਂ ਗਏ ਆ, ਪਰ ਆਪਦੀ ਗੱਲ ਤੇ ਖੜਦੇ ਆ ਨਹੀਂ ਖੜਦੇ, ਉਸ ਬਾਰੇ ਅਸੀਂ ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਡੀਸੀ ਸਾਹਿਬ ਨੂੰ ਮਿਲਣਾ ਹੈ ਔਰ ਇਸ ਗੱਲ ਤੇ ਪਹਿਰਾ ਦੇਣਾ ਹੈ ਕਿ ਇਹਨਾਂ ਪਰਿਵਾਰਾਂ ਦੀ ਜੋ ਕਹੀ ਹੋਈ ਮਦਦ ਹੈ ਉਹ ਮਿਲੇ। ਜੇ ਨਹੀਂ ਮਿਲੇਗੀ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕੁਝ ਵੀ ਕਰਨਾ ਪਏ, ਜਿੰਨਾ ਵੀ ਸੰਘਰਸ਼ ਤੇਜ਼ ਕਰਨਾ ਪਵੇ, ਸ਼੍ਰੋਮਣੀ ਅਕਾਲੀ ਦਲ ਕਰੂਗਾ।
ਇਹ ਸਰਕਾਰ ਤੋਂ ਸਾਰੇ ਵਰਗ ਪੰਜਾਬ ਦੇ ਵਿੱਚ ਇਕੱਲੀ ਇਹ ਤਾਂ ਬੜੀ ਦੁਖਦਾਈ ਘਟਨਾ ਜਿਹੜੇ 21 ਬੰਦਿਆਂ ਦੀ ਡੈਥ ਹੋਈ ਹੈ, ਪਰ ਪੰਜਾਬ ਦੇ ਵਿੱਚ ਸਾਰੀ ਹਾਹਾਕਾਰ ਮੱਚੀ ਹੋਈ ਹੈ ਕਿ ਅੱਜ ਪੰਜਾਬ ਦੇ ਲੋਕ ਨੇ ਜਿਹੜੇ ਇਹ ਜਿਹੜਾ ਇਹ ਮੁੱਦਾ ਹੈ ਨਕਲੀ ਸ਼ਰਾਬ ਦਾ, ਇਹਦੇ ਖਿਲਾਫ ਬਹੁਤ ਵੱਡਾ ਰੋਹ ਹੈ। ਤੇ ਉਹ ਇਹੋ ਜਿਹੇ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਸਵੇਰੇ ਸ਼ਾਮ ਉਹੀ ਆਪਣਾ ਕਿਰਤ ਕਰਦੇ ਸੀ, ਜਿਹੜਿਆਂ ਦੀ ਮੌਤ ਹੋ ਗਈ, ਉਹਨਾਂ ਕਰਕੇ ਬੱਚੇ ਗੁਜ਼ਾਰਾ ਕਰਦੇ ਸੀ। ਉਹਨਾਂ ਦੇ ਘਰੇ ਅੱਜ ਰੋਟੀ ਪਕਾਉਣ ਲਈ ਵੀ ਆਟਾ ਨਹੀਂ ਹੈ ਉਹਨਾਂ ਪਰਿਵਾਰਾਂ ਦੇ। ਸੋ ਸਰਕਾਰ ਨੇ ਉਹਨਾਂ ਦੀ ਸਾਰ ਨਹੀਂ ਲਈ, ਉਹਨਾਂ ਨੂੰ ਗ੍ਰਾਂਟ ਵੀ 20 ਲੱਖ ਮਿਲਣੀ ਚਾਹੀਦੀ ਹੈ ਤੇ ਉਹਨਾਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ ਕੋਈ ਨੌਕਰੀ ਵੀ ਮਿਲਣੀ ਚਾਹੀਦੀ ਹੈ।
Sky News Punjab ਤੁਹਾਡਾ ਸਵਾਗਤ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਕੁਝ ਦਿਨ ਪਹਿਲਾਂ 20 ਤੋਂ 21 ਲੋਕਾਂ ਦੀ ਮੌਤ ਹੋਈ ਹੈ ਜੋ ਕਿ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਹੋਈ ਸੀ, ਜਿਸ ਕਾਰਨ ਅਲੱਗ-ਅਲੱਗ ਜਥੇਬੰਦੀਆਂ ਨੇ ਉਹਨਾਂ ਦਾ ਘਰੇ ਆ ਕੇ ਪਤਾ ਲਿਆ, ਲੇਕਿਨ ਪੰਜਾਬ ਸਰਕਾਰ ਦਾ ਜਦੋਂ ਕੋਈ ਨੁਮਾਇੰਦਾ ਉਹਨਾਂ ਕੋਲ ਨਾ ਪਹੁੰਚਿਆ ਤਾਂ ਅਲੱਗ-ਅਲੱਗ ਜਥੇਬੰਦੀਆਂ ਨੇ, ਅਲੱਗ-ਅਲੱਗ ਪਾਰਟੀਆਂ ਨੇ ਧਰਨਾ ਲਗਾ ਕੇ ਉਹਨਾਂ ਦਾ ਵਿਰੋਧ ਕੀਤਾ ਅਤੇ ਪਰਿਵਾਰਾਂ ਨੇ ਵੀ, ਜੋ ਕਿ ਮ੍ਰਿਤਕ ਦੇ ਪਰਿਵਾਰ ਸਨ, ਉਹਨਾਂ ਨੇ ਵੀ ਇਨਸਾਫ ਲੈਣ ਦੇ ਲਈ ਕਈ ਕਈ ਧਰਨੇ ਲਗਾਏ। ਇਸੇ ਤਰ੍ਹਾਂ ਹੀ ਅੱਜ ਤੁਹਾਨੂੰ ਸੰਗਰੂਰ ਡੀਸੀ ਆਫਿਸ ਦੀ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਧਰਨਾ ਲਗਾਇਆ ਗਿਆ, ਜਿਸ ਵਿੱਚ ਕਿ ਵੱਡੇ ਵੱਡੇ ਆਗੂ ਇੱਥੇ ਪਹੁੰਚੇ ਹੋਏ ਹਨ। ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ, ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਾਡੇ ਨਾਲ ਦੀਪਾ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਅੱਜ ਦਾ ਜਿਹੜਾ ਧਰਨਾ ਹੈ, ਜੋ ਪਿਛਲੇ ਦਿਨਾਂ 'ਚ ਜ਼ਹਿਰੀਲੀ ਸ਼ਰਾਬ ਨਾਲ ਹਲਕਾ ਸੁਨਾਮ ਤੇ ਦਿੜਬਾ ਦੇ ਵਿੱਚ ਮੌਤਾਂ ਹੋਈਆਂ ਔਰ 14 ਮੌਤਾਂ ਤਾਂ ਸਿਰਫ ਸੁਨਾਮ ਹਲਕੇ ਦੇ ਰਵਿਦਾਸਪੁਰਾ ਟਿੱਬੀ ਔਰ ਜੋਗਿਆਂ ਵਾਲੀ ਬਸਤੀ 'ਚ ਹੋਈਆਂ ਔਰ ਕੁਝ ਜ਼ੇਰੇ ਇਲਾਜ ਵੀ ਹੈ ਹਸਪਤਾਲਾਂ ਦੇ ਵਿੱਚ। ਔਰ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਦਿੜਬੇ ਹਲਕੇ ਦੇ ਗੁਜਰਾਂ ਪਿੰਡ ਤਾਂ ਆਏ, ਪਰ ਸੁਨਾਮ ਪਹੁੰਚ ਨਹੀਂ ਸਕੇ। ਪਰ ਚਲੋ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਇਹਨਾਂ ਪਰਿਵਾਰਾਂ ਦਾ ਖਿਆਲ ਰੱਖਾਂਗੇ, ਅਸੀਂ ਇਹਨਾਂ ਨੂੰ ਮੁਆਵਜ਼ਾ ਦੇਵਾਂਗੇ। ਠੀਕ ਹੈ, ਕੁਝ ਪਰਿਵਾਰਾਂ ਨੂੰ ਮੁਆਵਜ਼ਾ ਮਿਲਿਆ 2-2 ਲੱਖ ਰੁਪਇਆ, ਪਰ ਸਾਰਿਆਂ ਨੂੰ ਨਹੀਂ ਮਿਲਿਆ। ਅਗਾਂਹ ਕਿੰਨਾ ਮੁਆਵਜ਼ਾ ਦੇਣਾ? ਸ਼੍ਰੋਮਣੀ ਅਕਾਲੀ ਦਲ ਦੀ ਮੰਗ ਹੈ ਕਿ ਘੱਟੋ ਘੱਟ 20-20 ਲੱਖ ਰੁਪਇਆ ਮੁਆਵਜ਼ਾ ਇਹਨਾਂ ਪਰਿਵਾਰਾਂ ਨੂੰ ਮਿਲੇ ਔਰ ਨੌਕਰੀ ਇਹਨਾਂ ਨੂੰ ਦਿੱਤੀ ਜਾਵੇ, ਤਾਂ ਕਿ ਉਹ ਜਿਹੜੇ ਪਰਿਵਾਰ ਹੈ, ਗਰੀਬ ਪਰਿਵਾਰ ਹੈ, ਜਿਹੜੇ ਸਵੇਰੇ ਕਮਾਉਂਦੇ ਆ, ਸ਼ਾਮ ਨੂੰ ਅਗਲੇ ਦਿਨ ਦੀ ਸੋਚਦੇ ਆ ਕਿ ਕਮਾਈ ਕਿਵੇਂ ਹੋਣੀ ਹੈ। ਜੇ ਉਹਨਾਂ ਦਾ ਘਰ ਦਾ ਸਾਈਂ, ਘਰ ਦਾ ਕਮਾਉਣ ਵਾਲਾ ਜ਼ਹਿਰੀਲੀ ਸ਼ਰਾਬ ਦਾ ਸ਼ਿਕਾਰ ਹੋ ਗਿਆ, ਮੌਤ ਹੋ ਗਈ, ਤਾਂ ਉਹਨਾਂ ਦੀ ਜ਼ਿੰਦਗੀ ਅਗਾਂਹ ਕਿਵੇਂ ਬਸਰ ਹੋਊਗੀ? ਮੁੱਖ ਮੰਤਰੀ ਕਹਿ ਕੇ ਤਾਂ ਗਏ ਆ, ਪਰ ਆਪਦੀ ਗੱਲ ਤੇ ਖੜਦੇ ਆ, ਨਹੀਂ ਖੜਦੇ, ਉਸ ਬਾਰੇ ਅਸੀਂ ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਡੀਸੀ ਸਾਹਿਬ ਨੂੰ ਮਿਲਣਾ ਹੈ ਔਰ ਇਸ ਗੱਲ ਤੇ ਪਹਿਰਾ ਦੇਣਾ ਹੈ ਕਿ ਇਹਨਾਂ ਪਰਿਵਾਰਾਂ ਦੀ ਜੋ ਕਹੀ ਹੋਈ ਮਦਦ ਹੈ ਉਹ ਮਿਲੇ। ਜੇ ਨਹੀਂ ਮਿਲੇਗੀ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕੁਝ ਵੀ ਕਰਨਾ ਪਏ, ਜਿੰਨਾ ਵੀ ਸੰਘਰਸ਼ ਤੇਜ਼ ਕਰਨਾ ਪਵੇ, ਸ਼੍ਰੋਮਣੀ ਅਕਾਲੀ ਦਲ ਕਰੂਗਾ।
ਸਰ, ਜੋ ਮ੍ਰਿਤਕਾਂ ਦੇ ਪਰਿਵਾਰ ਹਨ, ਜਦੋਂ ਬਾਦਲ ਸਾਹਿਬ ਪਤਾ ਲੈਣ ਗਏ ਨੇ, ਉਹਨਾਂ ਨੂੰ ਆਸ ਸੀ ਕਿ ਐਸਜੀਪੀਸੀ ਵੱਲੋਂ ਵੀ ਉਹਨਾਂ ਦੀ ਕੋਈ ਹੈਲਪ ਹੋ ਸਕਦੀ ਹੈ।
ਚਲੋ, ਉਹ ਵੀ ਉਹਨਾਂ ਨੇ ਜੇ ਗੱਲ ਕੀਤੀ ਆ ਉਹਨਾਂ ਨਾਲ, ਤਾਂ ਜ਼ਰੂਰ ਐਸਜੀਪੀਸੀ ਨਾਲ ਵੀ ਗੱਲ ਕੀਤੀ ਜਾਊਗੀ। ਉੱਥੋਂ ਵੀ ਐਸਜੀਪੀਸੀ ਵੀ ਹਮੇਸ਼ਾ ਗਰੀਬ ਪਰਿਵਾਰਾਂ ਦੀ, ਜੋ ਕੈਂਸਰ ਪੇਸ਼ੈਂਟ ਹੁੰਦੇ ਆ, ਜੋ ਗਰੀਬ ਹੁੰਦੇ ਆ, ਉਹਨਾਂ ਦੀ ਮਦਦ ਕਰਦਾ ਰਹਿੰਦਾ, ਤੇ ਉਸ ਬਾਰੇ ਵੀ ਜਿਹੜੀ ਕੋਈ ਐਪਲੀਕੇਸ਼ਨ ਐਸਜੀਪੀਸੀ ਕੋਲ ਪਹੁੰਚੂਗੀ, ਉਸ ਤੇ ਜ਼ਰੂਰ ਐਸਜੀਪੀਸੀ ਚੰਗੀ ਉਸ ਪੋਜ਼ਿਟਿਵ ਰਿਸਪੌਂਸ ਦੇਵੇਗੀ, ਇਹ ਸਾਨੂੰ ਉਮੀਦ ਹੈ।
ਜੀ, ਇਹ ਸਨ ਸਾਡਾ ਦੀਪਾ ਜੀ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਜੋ ਗਰੀਬ ਪਰਿਵਾਰ ਹਨ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਤੇ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਸ ਸੰਬੰਧ ਸਾਡੇ ਨਾਲ ਅਕਾਲੀ ਦਲ ਦੇ ਲੀਡਰ ਗੁਰਬਚਨ ਸਿੰਘ ਬਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ। ਸਰ, ਕੀ ਕਹਿਣਾ ਚਾਹੋਗੇ ਕਿ ਜੋ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤਾਂ ਹੋਈਆਂ ਨੇ?
ਇਹ ਤਾਂ ਵੈਸੇ ਤਾਂ ਸਾਰੇ ਪੰਜਾਬ ਨੂੰ ਪਤਾ ਹੈ ਕਿ ਸਰਕਾਰ ਤੋਂ ਸਾਰੇ ਵਰਗ ਪੰਜਾਬ ਦੇ ਵਿੱਚ ਇਕੱਲੀ, ਇਹ ਤਾਂ ਬੜੀ ਦੁਖਦਾਈ ਘਟਨਾ ਜਿਹੜੇ 21 ਬੰਦਿਆਂ ਦੀ ਡੈਥ ਹੋਈ ਹੈ, ਪਰ ਪੰਜਾਬ ਦੇ ਵਿੱਚ ਸਾਰੀ ਹਾਹਾਕਾਰ ਮੱਚੀ ਪਈ ਹੈ। ਇਹਨਾਂ ਦਾ ਜਿਹੜਾ 21 ਪਰਿਵਾਰਾਂ ਦੀ ਮੌਤ ਹੈ, ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ। ਨਕਲੀ ਸ਼ਰਾਬ, ਜਿਹੜਾ ਭਗਵੰਤ ਮਾਨ ਕਹਿੰਦੇ ਮੈਂ ਨਸ਼ੇ ਖਤਮ ਕਰ ਦੂੰਗਾ, ਉਹਦੇ ਮੁੱਖ ਮੰਤਰੀ ਹੁੰਦਿਆਂ ਇੰਨੇ ਬੰਦਿਆਂ ਦੀ ਦੁਖਦਾਈ ਘਟਨਾ ਘਟਣਾ ਇਹ ਸਰਕਾਰ ਦਾ ਫੇਲੂਰ ਹੈ। ਇਸ ਕਰਕੇ ਨੰਬਰ 2 ਤੇ ਉਹਨਾਂ ਨੇ ਕੋਈ ਪਰਿਵਾਰਾਂ ਦੀ ਗੌਰ ਨਹੀਂ ਕੀਤੀ, ਪਰਿਵਾਰਾਂ ਦੇ ਕੋਈ ਦੁੱਖ 'ਚ ਕੋਈ ਸਹਾਈ ਨਹੀਂ ਹੋਈ ਸਰਕਾਰ। ਤੇ ਮੁੱਖ ਮੰਤਰੀ ਵੀ ਕਈ ਦਿਨਾਂ ਬਾਅਦ ਪਰਿਵਾਰਾਂ ਕੋਲੇ ਆਇਆ, ਮੁੱਖ ਮੰਤਰੀ ਵੀ ਕਈ ਦਿਨਾਂ ਬਾਅਦ ਪਿੰਡ ਗੁੱਜਰਾਂ ਆਇਆ। ਇਸ ਲਈ ਮੈਂ ਮਹਿਸੂਸ ਕਰਦਾ ਕਿ ਅੱਜ ਪੰਜਾਬ ਦੇ ਲੋਕ ਨੇ ਜਿਹੜੇ ਇਹ ਜਿਹੜਾ ਇਹ ਮੁੱਦਾ ਹੈ ਨਕਲੀ ਸ਼ਰਾਬ ਦਾ, ਇਹਦੇ ਖਿਲਾਫ ਬਹੁਤ ਵੱਡਾ ਰੋਹ ਹੈ। ਤੇ ਉਹ ਇਹੋ ਜਿਹੇ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਸਵੇਰੇ ਸ਼ਾਮ ਉਹੀ ਆਪਣਾ ਕਿਰਤ ਕਰਦੇ ਸੀ, ਜਿਹੜਿਆਂ ਦੀ ਮੌਤ ਹੋ ਗਈ, ਉਹਨਾਂ ਕਰਕੇ ਬੱਚੇ ਗੁਜ਼ਾਰਾ ਕਰਦੇ ਸੀ। ਉਹਨਾਂ ਦੇ ਘਰੇ ਅੱਜ ਰੋਟੀ ਪਕਾਉਣ ਲਈ ਵੀ ਆਟਾ ਨਹੀਂ ਹੈ ਉਹਨਾਂ ਪਰਿਵਾਰਾਂ ਦੇ। ਸੋ ਸਰਕਾਰ ਨੇ ਉਹਨਾਂ ਦੀ ਸਾਰ ਨਹੀਂ ਲਈ। ਉਹਨਾਂ ਨੂੰ ਗ੍ਰਾਂਟ ਵੀ 20 ਲੱਖ ਮਿਲਣੀ ਚਾਹੀਦੀ ਹੈ ਤੇ ਉਹਨਾਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ ਕੋਈ ਨੌਕਰੀ ਵੀ ਮਿਲਣੀ ਚਾਹੀਦੀ ਹੈ।
ਸਰ, ਮਾਨ ਸਾਹਿਬ ਕਹਿੰਦੇ ਨੇ ਕਿ ਚੋਣ ਜਾਬਤਾ ਲੱਗਿਆ ਹੈ, ਚੋਣ ਜਾਬਤੇ ਤੋਂ ਬਾਅਦ ਉਹਨਾਂ ਦਾ ਜੋ ਵੀ ਮਸਲਾ ਹੈ ਸਾਰਾ ਹੱਲ ਕੀਤਾ ਜਾਵੇਗਾ ਤੇ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ। ਹਰਪਾਲ ਚੀਮਾ ਵੀ ਜਾ ਕੇ ਆਏ ਨੇ, ਮੁੱਖ ਮੰਤਰੀ ਵੀ ਜਾ ਕੇ ਆਏ ਨੇ ਉੱਥੇ।
ਇਹ ਤਾਂ ਫਿਰ ਲੀਗਲੀ ਪੁਆਇੰਟ ਹੈ ਜਿਹੜਾ, ਇਹ ਉਹ ਇੱਕ ਵੱਖਰੀ ਗੱਲ ਹੈ, ਪਰ ਉਹ ਕਹਿ ਤਾਂ ਹੁਣੀ ਸਕਦੇ ਨੇ, ਉਹਦੇ ਲਈ ਕੋਈ ਉਹ ਨਹੀਂ ਹੈਗਾ ਚੋਣ ਜਾਬਤਾ। ਜਿਹੜਾ ਕੁਛ ਉਹ ਕਰਨਾ ਚਾਹੁੰਦੇ ਨੇ ਉਹ ਕਹਿ ਸਕਦੇ ਨੇ, ਉਹਦਾ ਜਿਹੜੀ ਪੂਰਤੀ ਆ ਉਹ ਬਾਅਦ 'ਚ ਕੀਤੀ ਜਾ ਸਕਦੀ ਹੈ। ਸੋ ਇਹ ਵੀ ਉਹਨਾਂ ਦਾ ਜਿਹੜਾ ਟਾਲਣਬਾਜ਼ੀ ਦਾ ਜਿਹੜਾ ਹੈਗਾ, ਟਾਲ ਰਹੇ ਨੇ।
ਸਰ, ਅੱਜ ਦਾ ਧਰਨਾ ਜਿਹੜਾ ਹੈਗਾ ਇਹ ਕਦੋਂ ਤੱਕ ਜਾਰੀ ਰਹੇਗਾ?
ਇਹ ਤਾਂ ਅਸੀਂ ਹੁਣ ਬਸ ਮੈਮੋਰੰਡਮ ਦੇਣਾ ਡੀਸੀ ਨੂੰ, ਡੀਸੀ ਨੂੰ ਮੈਮੋਰੰਡਮ ਤੋਂ ਬਾਅਦ ਤੇ ਸਾਰਿਆਂ ਨੇ ਆਪਣਾ ਉਸ ਤੋਂ ਬਾਅਦ ਘੰਟੇ ਦੀ ਧਰਨਾ ਸੀ, 11 ਵਜੇ ਨੇ ਖਤਮ ਹੋ ਜਾਣਾ। Thank you.
ਜੀ, ਇਹ ਸਨ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਗਰੀਬ ਪਰਿਵਾਰ ਹਨ ਉਹਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ ਹੈ ਅਤੇ ਕਾਫੀ ਲੰਬੇ ਸਮੇਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਜੋ ਲੀਡਰ ਹਨ ਇੱਥੇ ਧਰਨਾ ਉਹਨਾਂ ਨੇ ਲਗਾਇਆ ਹੈ ਅਤੇ ਕਾਫੀ ਲੰਬੇ ਸਮੇਂ ਤੋਂ ਬਾਅਦ ਇਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਆਗੂ ਮ੍ਰਿਤਕ ਪਰਿਵਾਰਾਂ ਦੇ ਕੋਲੇ ਪਹੁੰਚੇ ਹਨ ਅਤੇ ਉਹਨਾਂ ਨੂੰ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਛੋਟੇ ਛੋਟੇ ਬੱਚੇ ਵੀ ਹਨ ਜਿਨ੍ਹਾਂ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੈ। ਉਹਨਾਂ ਵਿੱਚੋਂ ਜੋ ਕੁਝ ਪਰਿਵਾਰ ਹਨ ਇਸ ਧਰਨੇ ਵਿੱਚ ਵੀ ਆਏ ਹਨ ਇੱਕ ਆਪਣੀ ਆਵਾਜ਼ ਬੁਲੰਦ ਕਰਨ ਦੇ ਵਾਸਤੇ ਕਿ ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਜਿਹੜੇ ਹਸਪਤਾਲਾਂ ਵਿੱਚ ਮਰੀਜ਼ ਬਿਮਾਰ ਪਏ ਸੀ ਉਹਨਾਂ ਦਾ ਵੀ ਜੋ ਹੈ ਇਲਾਜ ਹੈ ਉਹ ਆਪਣੀ ਜੇਬੋਂ ਕਰਵਾ ਰਹੇ ਹਨ, ਜਦੋਂ ਕਿ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੇ ਇਹ ਐਲਾਨ ਕੀਤਾ ਸੀ ਕਿ ਉਹਨਾਂ ਦਾ ਸਾਰਾ ਇਲਾਜ ਫ੍ਰੀ ਕਰਵਾਇਆ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਇਹਨਾਂ ਦੀ ਬਾਂਹ ਕਦੋਂ ਫੜਦੀ ਹੈ ਤੇ ਇਹਨਾਂ ਨੂੰ ਬਣਦਾ ਹੱਕ ਕਦੋਂ ਦਿੰਦੀ ਹੈ। ਸੰਗਰੂਰ ਤੋਂ ਗੁਰਿੰਦਰ ਸਿੰਘ, sky news Punjab.